artificialintelligence ਦੀ ਅਹਿਮੀਅਤ ਨੂੰ ਹਰ ਕੋਈ ਜਾਣਦਾ ਹੈ। ਅੱਜ ਦੇ ਯੁੱਗ ਵਿੱਚ ਜੇਕਰ ਕੋਈ ਖੇਤਰ ਸਭ ਤੋਂ ਤੇਜ਼ੀ ਦੇ ਨਾਲ ਅੱਗੇ ਵਧ ਰਿਹਾ ਹੈ, ਤਾਂ ਉਹ ਹੈ artificialintelligence. ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ AI ਦੀ ਅਹਿਮੀਅਤ ਨੂੰ ਸਮਝਦੇ ਹੋਏ ਆਪਣੀ ਨਵੀਂ ਕੈਬਨਿਟ ਵਿੱਚ ਇਸ ਨੂੰ ਤਰਜੀਹ ਦਿੱਤੀ ਹੈ ਤੇ ਆਪਣੀ ਕੈਬਨਿਟ ਦੇ ਵਿੱਚ ਇੱਕ AI ਮੰਤਰੀ ਨੂੰ ਨਿਯੁਕਤ ਕੀਤਾ ਹੈ। ਇਸ ਨਾਲ ਕੈਨੇਡਾ ਨੂੰ ਪਹਿਲੀ ਵਾਰ AI ਮੰਤਰੀ ਮਿਲਿਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ timesxp Punjabi. Evan Soloman ਨੂੰ ਕੈਨੇਡਾ ਦੇ ਪਹਿਲੇ AI ਮੰਤਰੀ ਵਜੋਂ ਨਿਯੁਕਤ ਕੀਤਾ ਗਿਆ ਹੈ, ਜੋ artificialintelligence ਅਤੇ DIGITAL INNOVATION ਦੀ ਜ਼ਿੰਮੇਵਾਰੀ ਸੰਭਾਲਣਗੇ। ਇਵਾਨ ਦੀ ਨਿਯੁਕਤੀ 13 ਮਈ ਨੂੰ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੁਆਰਾ ਉਹਨਾਂ ਦੀ ਨਵੀਂ ਕੈਬਨਿਟ ਦੇ ਐਲਾਨ ਦੌਰਾਨ ਕੀਤਾ ਗਿਆ ਹੈ। ਟੋਰਾਂਟੋ ਸੈਂਟਰ ਹਲਕੇ ਤੋਂ ਚੁਣ ਕੇ ਆਏ ਸੋਲੋਮਨ ਪੇਸ਼ੇ ਤੋਂ ਇੱਕ ਪੱਤਰਕਾਰ ਸਨ। ਉਹਨਾਂ ਨੂੰ ਇਹ ਅਹੁਦਾ ਇਸ ਕਰਕੇ ਦਿੱਤਾ ਗਿਆ ਹੈ ਤਾਂ ਜੋ ਕੈਨੇਡਾ ਨੂੰ AI ਅਤੇ ਡਿਜੀਟਲ ਟੈਕਨੋਲੋਜੀ ਦੇ ਖੇਤਰ ਵਿੱਚ ਅਗਵਾਈ ਕਰਨ ਵਿੱਚ ਮਦਦ ਮਿਲ ਸਕੇ। ਲਿਬਰਲ ਪਾਰਟੀ ਦਾ ਮਨੋਰਥ ਪੱਤਰ ਵੀ AI ਨੂੰ ਉਤਸ਼ਾਹਿਤ ਕਰਨ ਤੇ ਜ਼ੋਰ ਦਿੰਦਾ ਹੈ। ਸੋਲੋਮਨ ਦੀ ਜ਼ਿੰਮੇਵਾਰੀ ਹੋਵੇਗੀ ਕਿ ਉਹ ਨੀਤੀਆਂ ਬਣਾਉਣ ਜਿਹੜੀਆਂ ਕਾਰੋਬਾਰਾਂ, ਖਾਸ ਕਰਕੇ ਛੋਟੇ ਅਤੇ ਮੱਧਮ ਉਦਯੋਗਾਂ ਨੂੰ AI ਅਪਣਾਉਣ ਦੇ ਲਈ ਉਤਸ਼ਾਹਿਤ ਕਰ ਸਕਣ। ਬੇਸ਼ੱਕ ਕੈਨੇਡਾ ਵਿਸ਼ਵ ਪੱਧਰ ਤੇ AI ਖੋਜ ਖੇਤਰ ਵਿੱਚ ਮੋਹਰੀ ਹੈ, ਪਰ ਇਸ ਨੂੰ ਅਰਥ ਵਿਵਸਥਾ ਦੇ ਫਾਇਦੇ ਵਿੱਚ ਬਦਲਣ ਵਿੱਚ ਪਿੱਛੇ ਹੈ। ਸੋਲੋਮਨ ਨੂੰ ਅਜਿਹੀਆਂ ਨੀਤੀਆਂ ਬਣਾਉਣੀਆਂ ਪੈਣਗੀਆਂ ਜੋ ਸਟਾਰਟਅਪਸ ਅਤੇ AI ਕੰਪਨੀਆਂ ਨੂੰ ਸਮਰਥਨ ਦੇਣ ਅਤੇ ਖੋਜ ਨੂੰ ਬਾਜ਼ਾਰ ਵਿੱਚ ਲਿਆਉਣ ਵਿੱਚ ਮਦਦ ਕਰਨ। ਸੋਲੋਮਨ ਦੀ ਭੂਮਿਕਾ ਵਿੱਚ AI ਦੇ ਨੈਤਿਕ ਅਤੇ ਸੁਰੱਖਿਅਤ ਵਿਕਾਸ ਨੂੰ ਯਕੀਨੀ ਬਣਾਉਣਾ ਵੀ ਸ਼ਾਮਿਲ ਹੈ, ਜਿਵੇਂ ਕਿ ਡੀਪਫੇਕਸ ਅਤੇ ਗਲਤ ਜਾਣਕਾਰੀ ਦੇ ਨਾਲ ਨਜਿੱਠਣਾ ਅਤੇ AI systems ਨੂੰ ਜ਼ਿੰਮੇਵਾਰੀ ਦੇ ਨਾਲ ਵਰਤੋਂ ਕਰਨ ਦੇ ਵਿੱਚ ਉਤਸ਼ਾਹਿਤ ਕਰਨਾ। ਉਦਾਹਰਨ ਵਜੋਂ, ਲਿਬਰਲ ਸਰਕਾਰ ਨੇ ਗੈਰ ਸਹਿਮਤੀ ਵਾਲੇ ਜਿਨਸੀ ਡੀਪਫੇਕਸ ਨੂੰ ਅਪਰਾਧ ਘੋਸ਼ਿਤ ਕਰਨ ਦੇ ਵਿੱਚ ਆਪਣੀ ਵਚਨਬੱਧਤਾ ਵੀ ਜਤਾਈ ਸੀ। ਇਸ ਦੇ ਲਈ ਸੋਲੋਮਨ ਨੂੰ ਕੈਨੇਡਾ AI safety institute ਵਰਗੀਆਂ ਸੰਸਥਾਵਾਂ ਦੇ ਨਾਲ ਮਿਲ ਕੇ ਕੰਮ ਕਰਨਾ ਹੋਵੇਗਾ ਤਾਂ ਜੋ AI ਦੀ ਵਰਤੋਂ ਨੂੰ ਸੁਰੱਖਿਅਤ ਅਤੇ ਪਾਰਦਰਸ਼ੀ ਬਣਾਇਆ ਜਾ ਸਕੇ। ਬ੍ਰਿਟਿਸ਼ ਕੋਲੰਬੀਆ ਦੇ AI network ਦੇ CEO ਰੌਬ ਗੋਹਰਿੰਗ ਦਾ ਮੰਨਣਾ ਹੈ ਕਿ ਸੋਲੋਮਨ ਦੀ ਨਿਯੁਕਤੀ ਦੁਨੀਆ ਨੂੰ ਸੰਦੇਸ਼ ਦਿੰਦੀ ਹੈ ਕਿ ਕੈਨੇਡਾ AI sector ਵਿੱਚ ਗੰਭੀਰਤਾ ਦੇ ਨਾਲ ਅੱਗੇ ਵਧ ਰਿਹਾ ਹੈ। ਰੌਬ ਚਾਹੁੰਦੇ ਨੇ ਕਿ ਸੋਲੋਮਨ ਕੈਨੇਡਾ ਨੂੰ AI ਖੋਜ, ਡਿਜ਼ਾਈਨ ਤੇ ਵਿਕਾਸ ਲਈ ਸਭ ਤੋਂ ਵਧੀਆ ਸਥਾਨ ਤੇ ਲੈ ਕੇ ਆ ਸਕਣ। ਇਵਾਨ ਸੋਲੋਮਨ ਦੀ ਨਿਯੁਕਤੀ ਨੂੰ ਲੈ ਕੇ ਕਈ ਆਲੋਚਕਾਂ ਦਾ ਮੰਨਣਾ ਹੈ ਕਿ ਸੋਲੋਮਨ ਨੂੰ AI ਨਿਯਮਾਂ ਦੀਆਂ ਗੁੰਝਲਦਾਰ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ, ਪਰ ਇਵਾਨ ਸੋਲੋਮਨ ਦੀ ਨਿਯੁਕਤੀ ਕੈਨੇਡਾ ਸਰਕਾਰ ਦੀ ਗੰਭੀਰਤਾ ਨੂੰ ਦਿਖਾਉਂਦੀ ਹੈ। ਨਵੇਂ AI ਮੰਤਰੀ ਤੇ ਸਰਕਾਰੀ ਸੇਵਾਵਾਂ ਨੂੰ ਆਧੁਨਿਕ ਬਣਾਉਣਾ ਅਤੇ ਨੈਤਿਕ ਨਿਯਮਾਂ ਨੂੰ ਯਕੀਨੀ ਬਣਾਉਣਾ ਸ਼ਾਮਿਲ ਹੋਵੇਗਾ। ਹੁਣ ਦੇਖਣਾ ਹੋਵੇਗਾ ਕਿ ਇਵਾਨ ਸੋਲੋਮਨ ਕੈਨੇਡਾ ਦੇ artificialintelligence ਖੇਤਰ ਨੂੰ ਅੱਗੇ ਲਿਜਾਉਣ ਦੇ ਵਿੱਚ ਆਪਣੀ ਕਿੰਨੀ ਕੁ ਕਾਰਗਰ ਭੂਮਿਕਾ ਨਿਭਾ ਸਕਦੇ ਨੇ।